ਨਿਊ ਅੰਮ੍ਰਿਤਸਰ ਵਿਖੇ ਭਗਵਾਨ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਭਗਵਾਨ ਸ਼੍ਰੀ ਲਕਸ਼ਮੀ ਨਾਰਾਇਣ ਦਰਬਾਰ, ਸ਼੍ਰੀ ਰਾਮ ਦਰਬਾਰ, ਸ਼੍ਰੀ ਰਾਧਾ ਕ੍ਰਿਸ਼ਨ ਦਰਬਾਰ ਨੂੰ ਪੂਰੀ ਧਾਰਮਿਕ ਪਰੰਪਰਾ ਅਨੁਸਾਰ ਸਜਾਇਆ ਗਿਆ। ਇਸ ਧਾਰਮਿਕ ਸਮਾਗਮ ਵਿੱਚ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਅਯੋਧਿਆ ਦੇ ਜਨਰਲ ਸਕੱਤਰ ਚੰਪਤ ਰਾਏ, ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ, ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਵਿਧਾਇਕ ਡਾਕਟਰ ਅਜੇ ਗੁਪਤਾ, ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ, ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਸੰਘ ਪ੍ਰਚਾਰਕ ਰਾਮੇਸ਼ਵਰ ਦੰਤ, ਸਾਬਕਾ ਵਿਧਾਇਕ ਜਸਬੀਰ ਸਿੰਘ ਡਿੰਪਾ, ਵਿਧਾਇਕ ਜੀਵਨਜੋਤ ਕੌਰ ਸਮੇਤ ਕਈ ਪ੍ਰਮੁੱਖ ਸ਼ਖਸੀਅਤਾਂ ਹਾਜ਼ਰ ਸਨ। ਕਮੇਟੀ ਦੇ ਜਨਰਲ ਸਕੱਤਰ ਅਰੁਣ ਖੰਨਾ ਨੇ ਮਹਿਮਾਨਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਦਰਬਾਰ ਵਿੱਚ ਹਾਜ਼ਰੀ ਭਰੀ ਅਤੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਸ਼੍ਰੀ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ ਇੱਕ ਨਵੇਂ ਮੰਦਿਰ ਦਾ ਨਿਰਮਾਣ ਹੈ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਕੀਤਾ ਗਿਆ। ਬੜਾ ਭਵਯ ਮੰਦਿਰ ਹੈ। ਪ੍ਰਮਾਤਮਾ ਪ੍ਰਭੂ ਸ਼੍ਰੀ ਰਾਮ ਇਸੇ ਤਰੀਕੇ ਨਾਲ ਸਾਰੇ ਅੰਮ੍ਰਿਤਸਰ, ਪੰਜਾਬ ਔਰ ਦੇਸ਼ ਨਿਵਾਸੀਆਂ ਨੂੰ ਖੁਸ਼ੀਆਂ ਔਰ ਖੇੜੇ ਬਖਸ਼ਣ।
ਦੁਰਗਿਆਣਾ ਤੀਰਥ ਦੇ ਨਾਲ ਇੱਕ ਨਵਾਂ ਮੰਦਿਰ ਜਿਹੜਾ ਬਣਿਆ ਹੈ, ਪ੍ਰਾਣ ਪ੍ਰਤਿਸ਼ਠਾ ਜਿੱਥੇ ਹੋਈ ਹੈ ਅੱਜ, ਔਰ ਬੜੀ ਖੁਸ਼ੀ ਦੀ ਗੱਲ ਹੈ ਕਿ 100 ਸਾਲ 'ਚ ਪਹਿਲੀ ਵਾਰੀ ਇੱਕ ਨਵਾਂ ਮੰਦਿਰ ਦਾ ਅੱਜ ਨਿਰਮਾਣ ਹੋਇਆ ਔਰ ਉੱਥੇ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਮੈਂ ਸਭ ਨੂੰ ਵਧਾਈ ਦਿੰਦਾ।
ਬੜਾ ਹੀ ਪਵਿੱਤਰ ਦਿਨ ਹੈ। ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀ ਦੁਰਗਿਆਣਾ ਕਮੇਟੀ ਨੂੰ ਮੈਂ ਮੁਬਾਰਕਬਾਦ ਦਿੰਦਾ। ਅੱਜ ਭਗਵਾਨ ਲਕਸ਼ਮੀ ਨਾਰਾਇਣ ਜੀ ਦਾ ਜਿਹੜਾ ਮੰਦਿਰ ਇੱਥੇ ਬਣਿਆ, ਜਿਹਦਾ ਪਿੱਛੇ ਨੀਂਹ ਪੱਥਰ ਰੱਖਿਆ ਸੀਗਾ, ਅੱਜ ਉਹ ਤਿਆਰ ਹੋ ਗਿਆ।
ਕਿਉਂਕਿ ਲੋਕਾਂ ਨੂੰ ਸਮਾਜਿਕ ਜ਼ਰੂਰਤਾਂ ਵਾਸਤੇ ਵੀ ਇਹ ਜਗ੍ਹਾ ਦੀਆਂ ਜ਼ਰੂਰਤਾਂ ਹੁੰਦੀਆਂ, ਤੇ ਜਿਹੜੀ ਸਾਡੀ ਪੀੜ੍ਹੀ ਹੈ ਇਹ ਕੁਝ ਕਰਕੇ ਜਾਊਗੀ ਤੇ ਅਗਲੀਆਂ ਪੀੜ੍ਹੀਆਂ ਯੂਜ਼ ਕਰਨਗੀਆਂ, ਉਹ ਕੁਝ ਕਰਨਗੀਆਂ, ਉਹ ਤੋਂ ਅਗਲੀਆਂ। ਇਹ ਇੱਕ ਚੇਨ ਆ, ਚੱਲਦਾ ਰਹਿੰਦਾ ਇਹ ਸਮੇਂ ਦਾ ਚੱਕਰ। ਤੇ ਇਹ ਹਰ ਸਮੇਂ ਦੇ ਉੱਤੇ ਇਹ ਕਮਿਊਨਿਟੀ ਵਾਸਤੇ, ਸਮਾਜ ਵਾਸਤੇ ਇਹ ਜਗ੍ਹਾ ਬਣਨੀਆਂ ਚਾਹੀਦੀਆਂ। ਇਹੀ ਮੇਰੀ ਸੋਚ ਸੀ, ਇਹ ਪ੍ਰਭੂ ਦੀ ਇੱਛਾ ਸੀ। ਇਸ ਕਰਕੇ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ।
ਨਿਊ ਅੰਮ੍ਰਿਤਸਰ ਦੇ ਵਿੱਚ ਬਹੁਤ ਸ਼ਾਨਦਾਰ ਰਾਮ ਜੀ ਦਾ ਮੰਦਿਰ ਬਣਾਇਆ ਹੈ, ਜਿਹੜੇ ਕਿ ਲੋਕਾਂ 'ਚ ਬੜਾ ਉਤਸ਼ਾਹ ਹੈ। ਅੱਜ ਵੱਡੇ ਤੋਂ ਵੱਡਾ ਆਦਮੀ ਇੱਥੇ ਆ ਕੇ ਸੀਸ ਝੁਕਾਇਆ ਹੈ ਔਰ ਉਹਨਾਂ ਨੇ ਆਸ਼ੀਰਵਾਦ ਮੰਗਿਆ ਹੈ, ਜਿੱਥੇ ਸਾਰੇ ਹਿੰਦੁਸਤਾਨ ਵਾਸਤੇ, ਉੱਥੇ ਅੰਮ੍ਰਿਤਸਰ ਵਾਸਤੇ, ਔਰ ਅੱਜ ਜਿਹੜਾ ਸਮਾਂ ਚੱਲ ਰਿਹਾ ਹੈ ਆਤੰਕਵਾਦ ਦਾ, ਉਹਦੇ ਵਾਸਤੇ ਮੰਗਿਆ ਹੈ।
ਅੱਜ ਬਹੁਤ ਭਾਗਾਂ ਵਾਲਾ ਦਿਨ ਹੈ ਜੀ। 100 ਸਾਲ ਦੇ ਵਿੱਚ ਪਹਿਲਾ ਮੰਦਰ ਨਿਰਮਾਣ ਦੁਰਗਿਆਣਾ ਕਮੇਟੀ ਨੇ ਕੀਤਾ ਹੈ। ਔਰ ਇੱਧਰ ਕਿਉਂਕਿ ਇਸ ਨਿਊ ਅੰਮ੍ਰਿਤਸਰ ਦੇ ਚਾਰੋਂ ਪਾਸੇ 51 ਕਲੋਨੀਆਂ ਹੈ, ਲੇਕਿਨ ਮੰਦਰ ਕਿਸੇ 'ਚ ਨਹੀਂ ਸੀ। ਸਭ ਲੋਕਾਂ ਦੀ ਡਿਮਾਂਡ ਸੀ ਔਰ ਦੁਰਗਿਆਣਾ ਕਮੇਟੀ ਹਮੇਸ਼ਾ ਸਮਾਜ ਦੀ ਸੇਵਾ ਵਾਸਤੇ ਹੈ। ਤੇ ਇਹ ਜਿਹੜਾ ਮਠ ਦਾ ਨਿਰਮਾਣ ਹੋਇਆ, ਇਹਦੇ ਵਿੱਚ ਸਤਸੰਗ ਘਰ, ਥੱਲੇ ਬੇਸਮੈਂਟ ਹੈ, ਸ਼ਾਦੀ ਵਾਦੀਆਂ ਵਾਸਤੇ ਧਰਮਸ਼ਾਲਾ ਹੈ।